ਅਭਿਮਾਨ ਹੈ। ਮਾਣ ਦਾ ਅਰਥ ਹੁੰਦਾ ਹੰਕਾਰ, ਅਭਿਮਾਨ ਦਾ ਅਰਥ ਹੁੰਦਾ ਅਣਖ। ਕਈ ਗੁਰੂ ਕੇ ਸਿੱਖਾਂ ਦੇ ਅੰਦਰ ਅਣਖ ਹੁੰਦੀ ਏ ਕਿ ਮੈਨੂੰ ਆਪਣੇ ਗੁਰੂ ਦੇ ਚਰਨਾਂ ਤੇ ਪੂਰਾ ਭਰੋਸਾ ਹੈ। ਭਾਈ ਗੋਪਾਲਾ ਜੀ ਉੱਠ ਕਰਕੇ ਖਲੋ ਗਏ, ਕਹਿਣ ਲੱਗੇ, ਸਤਿਗੁਰੂ ਮਹਾਰਾਜ, ਜੇ ਤੇਰੀ ਕਿਰਪਾ ਹੋਵੇ, ਗੁਰੂ ਨਾਨਕ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਜਪਜੀ ਸਾਹਿਬ ਦਾ ਪਾਠ ਮੈਂ ਕਰਾਂਗਾ, ਤੁਸੀਂ ਬੈਠ ਕਰਕੇ ਸਰਵਣ ਕਰਨਾ। ਸਤਿਗੁਰੂ ਮਹਾਰਾਜ ਜੀ ਨੇ ਤਿਆਰੀ ਕਰਵਾਈ ਜੀ। ਇੱਕ ਪਲੰਗ ਤੇ ਸਤਿਗੁਰੂ ਆਪ ਸੁਭਾਏ ਮਾਨ ਨੇ, ਇੱਕ ਪਲੰਗ ਉੱਤੇ ਭਾਈ ਗੋਪਾਲਾ ਜੀ ਨੂੰ ਸਜਣ ਦਾ ਇਸ਼ਾਰਾ ਕੀਤਾ। ਭਾਈ ਗੋਪਾਲਾ ਜੀ ਆਸਣ ਤੇ ਬੈਠ ਕਰਕੇ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਨੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪੌੜੀ ਦਰ ਪੌੜੀ ਚੜ੍ਹਦੇ ਗਏ, ਅਸੰਖ ਜਪ ਅਸੰਖ ਭਉ, ਅਖੀਰ ਤੇ ਜਾ ਕਰਕੇ ਪਹੁੰਚੇ ਜਤ ਪਹਾੜਾਂ ਧੀਰਜ ਸੁਨਿਆਰ ਅਹਿਰਨ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪਤਾਉ ਭਾਂਡਾ ਭਾਉ ਅੰਮ੍ਰਿਤ ਢਾਲ ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨਕਾਰ। ਜਦੋਂ ਇਹ ਪੰਕਤੀ ਪੜ੍ਹੀ ਨਾ, ਸਤਿਗੁਰੂ ਮਹਾਰਾਜ ਜੀ ਨੇ ਪਲੰਗ ਤੋਂ ਆਪਣਾ ਥੋੜਾ ਜਿਹਾ ਗੋਡਾ ਚੁੱਕਿਆ ਜੀ। ਸਤਿਗੁਰੂ ਮਹਾਰਾਜ ਜੀ ਉਸ ਪਲੰਗ ਤੋਂ ਆਪਣਾ ਗੋਡਾ ਚੁੱਕ ਕੇ ਨਾ ਪਲੰਗ ਦੇ ਇੱਕ ਪਾਸੇ ਹੋਣ ਲੱਗ ਪਏ। ਭਾਈ ਗੋਪਾਲਾ ਨੇ ਜਦੋਂ ਅਖੀਰ ਤੇ ਪੰਕਤੀ ਪੜ੍ਹੀ, ਜਿਨ ਕੋ ਨਦਰ ਕਰਮ ਤਿਨਕਾਰ, ਉਹਦਾ ਧਿਆਨ ਜਿਹੜਾ ਸੀ ਭਟਕ ਗਿਆ। ਉਹਨੇ ਦੇਖਿਆ ਵੀ ਮੈਂ ਤਾਂ ਸਤਿਗੁਰੂ ਦੇ ਚਰਨਾਂ ਵਿੱਚੋਂ ਵਡਿਆਈਆਂ ਲੈਣੀਆਂ ਨੇ, ਜੇ ਸਤਿਗੁਰੂ ਉੱਠ ਕੇ ਚਲੇ ਗਏ ਮੈਂ ਤਾਂ ਖਾਲੀ ਰਹਿ ਜਾਵਾਂਗਾ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਭਾਈ ਗੋਪਾਲੇ ਦੇ ਅੰਦਰ ਦੀ ਮਨਸ਼ਾ ਨੂੰ ਸੁਣਿਆ। ਭਾਈ ਗੋਪਾਲੇ ਦੇ ਮਨ ਅੰਦਰ ਇੱਕ ਸੰਕਲਪ ਪੈਦਾ ਹੋ ਗਿਆ ਕਿ ਜਿਹੜਾ ਗੁਰੂ ਚਰਨਾਂ ਵਿੱਚ ਪੰਜਵਾਂ ਘੋੜਾ ਭਾਈ ਸੁਭਾਗਾ ਲੈ ਕਰਕੇ ਆਏ ਨਾ, ਜੇ ਉਹ ਘੋੜਾ ਮੈਨੂੰ ਮਿਲ ਜਾਏ ਤੇ ਮੇਰੇ ਵਾਸਤੇ ਇਹ ਬਹੁਤ ਵੱਡੀ ਦਾਤ ਹੋਏਗੀ। ਸਤਿਗੁਰੂ ਮਹਾਰਾਜ ਨੇ ਭਾਈ ਗੋਪਾਲੇ ਦਾ ਸੰਕਲਪ ਪੜ੍ਹਿਆ। ਸਤਿਗੁਰੂ ਮਹਾਰਾਜ ਜੀ ਫਿਰ ਆਸਣ ਤੇ ਸੁਭਾਏਮਾਨ ਹੋ ਗਏ। ਅੰਮ੍ਰਿਤ ਬਾਣੀ ਦੀ ਸੰਪੂਰਨਤਾ ਹੋਈ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਗੁਰੂ ਮਹਾਰਾਜ ਨੇ ਇਸ਼ਾਰਾ ਕੀਤਾ ਭਾਈ ਬਿਧੀ ਚੰਦ ਸਾਹਿਬ ਜੀ ਨੂੰ, ਉਹ ਤਬੇਲੇ ਵਿੱਚੋਂ ਘੋੜਾ ਲੈ ਕਰਕੇ ਆਇਆ। ਭਾਈ ਗੋਪਾਲੇ ਨੂੰ ਘੋੜਾ ਦਿੱਤਾ ਗਿਆ ਤੇ ਨਾਲ ਸਤਿਗੁਰੂ ਮਹਾਰਾਜ ਜੀ ਨੇ ਇੱਕ ਬਚਨ ਕਿਹਾ ਸੀ, ਕਹਿਣ ਲੱਗੇ, ਭਾਈ ਗੋਪਾਲਾ, ਅੱਜ ਤੂੰ ਖੁੰਝ ਗਿਆ, ਜੇ ਤੂੰ ਸੰਕਲਪ ਨਾ ਕਰਦਾ ਤੇਰੇ ਅੰਦਰ ਮੰਗ ਪੈਦਾ ਹੋ ਗਈ।
ਤੇਰੇ ਅੰਦਰ ਮੰਗ ਪੈਦਾ ਹੋ ਗਈ।
ਮੈਂ ਇਸ ਕਰਕੇ ਨਹੀਂ ਉੱਠਿਆ ਸਾਂ ਕਿ ਤੇਰੀ ਬਾਣੀ ਨੂੰ ਸੁਣਨ ਤੋਂ ਬਿਨਾਂ ਚਲਾ ਜਾਂਦਾ।
ਮੈਂ ਇਸ ਕਰਕੇ ਨਹੀਂ ਉੱਠਿਆ ਸਾਂ ਕਿ ਤੇਰੀ ਬਾਣੀ ਨੂੰ ਸੁਣਨ ਤੋਂ ਬਿਨਾਂ ਚਲਾ ਜਾਂਦਾ।
ਸਾਹਿਬ ਜੀ ਕਹਿਣ ਕਿ ਮੈਂ ਤਾਂ ਇਸ ਕਰਕੇ ਪਲੰਘ ਤੋਂ ਉੱਠਣ ਲੱਗਾ ਸਾਂ, ਤੂੰ ਬਾਣੀ ਬੜੀ ਸ਼ੁੱਧ ਪੜ੍ਹੀ, ਅੱਜ ਮੇਰਾ ਮਨ ਕਰਦਾ ਸੀ ਗੁਰੂ ਨਾਨਕ ਦੇ ਘਰ ਦਾ ਤੈਨੂੰ ਵਾਰਸ ਬਣਾ ਦੇਵਾਂ।
ਸਾਹਿਬ ਜੀ ਕਹਿੰਦੇ ਮੈਂ ਤਾਂ ਇਸ ਕਰਕੇ ਪਲੰਘ ਲੱਗਾ ਸਾਂ, ਬਾਣੀ ਬੜੀ ਸ਼ੁੱਧ ਪੜ੍ਹੀ, ਅੱਜ ਮੇਰਾ ਮਨ ਕਰਦਾ ਸੀ ਗੁਰੂ ਨਾਨਕ ਦੇ ਘਰ ਦਾ ਵਾਰਸ ਬਣਾ ਦੇਵਾਂ।
ਅੱਜ ਮੈਂ ਤੈਨੂੰ ਇਸ ਪਲੰਘ ਉੱਤੇ ਬਿਠਾਉਣਾ ਸੀ, ਅੱਜ ਤੂੰ ਗੁਰਤਾ ਗੱਦੀ ਦਾ ਵਾਰਸ ਬਣਨਾ ਸੀ।
ਅੱਜ ਮੈਂ ਤੈਨੂੰ ਪਲੰਘ ਉੱਤੇ ਬਿਠਾਉਣਾ ਸੀ, ਅੱਜ ਤੂੰ ਗੁਰਤਾ ਗੱਦੀ ਦਾ ਵਾਰਸ ਬਣਨਾ ਸੀ।
ਭਾਈ ਗੋਪਾਲਾ ਦੇ ਨੇਤਰ ਝੁਕ ਗਏ।
ਭਾਈ ਗੋਪਾਲਾ ਦੇ ਨੇਤਰ ਝੁਕ ਗਏ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉੱਥੇ ਬਚਨ ਕਿਹਾ ਸੀ, ਕਹਿਣ ਲੱਗੇ ਇੱਥੇ ਦਾਅਵੇ ਕੋਈ ਨਹੀਂ, ਇਹ ਤਾਂ ਪ੍ਰਮਾਤਮਾ ਦੀਆਂ ਦਾਤਾਂ ਨੇ, ਜਿਸ ਨੂੰ ਉਹ ਬਖਸ਼ਦਾ ਹੈ ਉਸੇ ਨੂੰ ਦਾਤ ਮਿਲਦੀ ਹੈ।
ਧੰਨ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਹਾ ਸੀ, ਕਹਿਣ ਲੱਗੇ ਇੱਥੇ ਦਾਅਵੇ ਕੋਈ ਨਹੀਂ, ਇਹ ਤਾਂ ਪਰਮਾਤਮਾ ਦੀਆਂ ਦਾਤਾਂ ਨੇ, ਜਿਸ ਨੂੰ ਉਹ ਬਖਸ਼ਦਾ ਹੈ ਉਸੇ ਨੂੰ ਦਾਤ ਮਿਲਦੀ ਹੈ।
ਭਾਈ ਗੋਪਾਲਾ ਜੀ ਨੇ ਸ਼ੁੱਧ ਬਾਣੀ ਪੜ੍ਹੀ ਤੇ ਘੋੜੇ ਦੀ ਉਹਨੂੰ ਦਾਤ ਮਿਲੀ।
ਭਾਈ ਗੋਪਾਲਾ ਜੀ ਨੇ ਸ਼ੁੱਧ ਬਾਣੀ ਪੜ੍ਹੀ ਤੇ ਘੋੜੇ ਦੀ ਦਾਤ ਮਿਲੀ।